ਆਪਣੀ ਗੱਲ ਤੇ ਆਉਂਦਿਆਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜੀ ਲੋਕ ਸਭਾ ਦੀ ਚੋਣ ਹੋਣ ਜਾ ਰਹੀ ਹੈ, ਇਹ ਆਜ਼ਾਦ ਹਿੰਦੁਸਤਾਨ ਦੇ ਚੋਣਾਂ ਦੇ ਇਤਿਹਾਸ 'ਚ ਇੱਕ ਵਿਲੱਖਣ ਚੋਣ ਹੈ, ਆਪਣੇ ਕਿਸਮ ਦੀ ਚੋਣ ਹੈ, ਜਿਹਦੇ ਵਿੱਚ ਦੋ ਰਾਜਨੀਤਿਕ ਪਾਰਟੀਆਂ ਦੀ ਮੁੱਖ ਤੌਰ ਤੇ ਟੱਕਰ ਹੈ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਹੈ, ਦੂਜੇ ਪਾਸੇ ਇੰਡੀਅਨ ਨੈਸ਼ਨਲ ਕਾਂਗਰਸ ਹੈ ਤੇ ਦੋ ਚਿਹਰੇ ਹੈ। ਇੱਕ ਚਿਹਰਾ ਨਰਿੰਦਰ ਮੋਦੀ ਜੀ ਦਾ ਹੈ, ਜਿਹੜੇ ਮੁਲਕ ਦੇ ਪ੍ਰਧਾਨ ਮੰਤਰੀ ਹੈ, ਤੇ ਦੂਜਾ ਚਿਹਰਾ ਸ਼੍ਰੀ ਰਾਹੁਲ ਗਾਂਧੀ ਜੀ ਦਾ ਹੈ, ਜਿਹੜੇ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਰਿਪਰੈਜ਼ੈਂਟ ਕਰਦੇ, ਜਿਹੜੇ ਉਹਦੇ ਲੀਡਰ ਨੇ। ਤੇ ਇਸੇ ਢੰਗ ਨਾਲ ਅੱਜ ਮੁਲਕ ਦੇ ਅੰਦਰ ਇੱਕ ਜ਼ਬਰਦਸਤ ਵਿਚਾਰਧਾਰਕ ਲੜਾਈ ਹੈ। ਇੱਕ ਵਿਚਾਰਧਾਰਾ ਹੈ ਜਿਹਦੀ ਅਗਵਾਈ ਰਾਹੁਲ ਗਾਂਧੀ ਜੀ ਕਰਦੇ ਹੈ ਔਰ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜੋੜੋ ਜੋੜੋ ਦੇ ਨਾਅਰੇ ਨਾਲ ਪੈਦਲ ਚੱਲ ਕੇ ਵੱਖ-ਵੱਖ ਧਰਮਾਂ, ਵੱਖ-ਵੱਖ ਫਿਰਕੇ, ਵੱਖ-ਵੱਖ ਜਾਤਾਂ, ਵੱਖ-ਵੱਖ ਖਿੱਤੇ ਦੇ ਲੋਕਾਂ ਨੂੰ, ਵੱਖ-ਵੱਖ ਜ਼ਬਾਨ ਬੋਲਣ ਵਾਲੇ ਲੋਕਾਂ ਨੂੰ, ਵੱਖ-ਵੱਖ ਅਕੀਦੇ ਵਾਲੇ ਲੋਕਾਂ ਨੂੰ ਜੋੜਨ ਦੀ ਗੱਲ ਕੀਤੀ ਹੈ ਔਰ ਮੁਹੱਬਤ ਦੀ ਦੁਕਾਨ ਖੋਲ੍ਹੀ ਹੈ, ਮੁਹੱਬਤਾਂ ਵੰਡੀਆਂ ਹੈ ਤੇ ਆਪਣਾ ਜਿਹੜਾ ਸਮਾਜਿਕ ਤਾਣਾ ਬਾਣਾ ਹੈ, ਜਿਹੜਾ ਸਦੀਆਂ ਪੁਰਾਣਾ ਹੈ ਔਰ ਇਸ ਮੁਲਕ ਦੀ ਜਿਹੜੀ ਗੰਗਾ ਯਮਨੀ ਤਹਿਜ਼ੀਬ ਹੈ, ਉਹਨੂੰ ਮਜ਼ਬੂਤ ਕਰਨ ਵਾਸਤੇ ਉਹ ਬਣੀ ਰਹੇ, ਉਹਦੇ ਤੇ ਕਿਸੇ ਪਾਸੇ ਆਂਚ ਨਾ ਆਏ, ਉਸ ਵਿਚਾਰਧਾਰਾ ਨੂੰ ਲੈ ਕੇ ਕਾਂਗਰਸ ਤੇ ਰਾਹੁਲ ਗਾਂਧੀ ਜੀ ਚੱਲੇ ਨੇ। ਤੇ ਇੱਕ ਦੂਜੀ ਵਿਚਾਰਧਾਰਾ ਹੈ ਜਿਹਦੀ ਅਗਵਾਈ ਭਾਰਤੀ ਜਨਤਾ ਪਾਰਟੀ ਤੇ ਮੋਦੀ ਸਾਹਿਬ ਕਰਦੇ ਨੇ, ਜਿਨ੍ਹਾਂ ਨੇ ਵੰਡਣ ਦਾ ਕੰਮ ਕੀਤਾ, ਜਾਤਾਂ ਦੇ ਨਾਂ ਤੇ ਵੰਡਿਆ, ਧਰਮਾਂ ਦੇ ਨਾਂ ਤੇ ਵੰਡਿਆ, ਖਿੱਤੇ ਦੇ ਨਾਂ ਤੇ ਵੰਡਿਆ, ਬੋਲੀ ਦੇ ਨਾਂ ਤੇ ਵੰਡਿਆ ਔਰ ਉਹ ਜਿਹੜੀ ਨਫ਼ਰਤ ਜਿਹੜੀ ਫੈਲਾਈ ਹੈ ਇਹ ਵੰਡ ਪਾਊ ਨੀਤੀ ਨਾਲ, ਉਹਦਾ ਸਭ ਤੋਂ ਨੰਗਾ ਨਾਚ ਪਿਛਲੇ ਸਮਿਆਂ 'ਚ ਇਸ ਨਾ ਕੇਵਲ ਇਸ ਮੁਲਕ ਦੇ ਲੋਕਾਂ ਨੇ ਬਲਕਿ ਤਮਾਮ ਦੁਨੀਆ ਨੇ ਮਨੀਪੁਰ ਦੇ ਵਿੱਚ ਦੇਖਿਆ।
ਔਰ ਉਹਦੇ ਨਾਲ ਤੁਸੀਂ ਵੀ ਦੇਖਿਆ ਹੋਵੇਗਾ, ਇਨਸਾਨ ਉਹਨੂੰ ਦੇਖ ਕੇ ਸ਼ਰਮਸਾਰ ਹੋ ਜਾਂਦਾ। ਤੇ ਅੱਜ ਉਹ ਜਿਹੜਾ ਵੰਡਣ ਦਾ, ਜਿਹੜਾ ਨਫ਼ਰਤ ਦੀ ਜਿਹੜੀ ਦੁਕਾਨ ਹੈ, ਉਹ ਲੈ ਕੇ ਅਸੀਂ ਪੰਜਾਬੀਆਂ ਨੂੰ ਇਹ ਗੱਲ ਕਹਿੰਦੇ ਆ, ਤਮਾਮ ਆਵਾਮ ਨੂੰ ਅਪੀਲ ਕਰਦੇ ਆ ਕਿ ਮੋਦੀ ਸਾਹਿਬ, ਉਹਨਾਂ ਦੀ ਪਾਰਟੀ Punjab ਦੀਆਂ ਬਰੂਹਾਂ ਤੇ ਖੜੇ ਹੈ। ਜੋ ਉਹਨਾਂ ਨੇ ਪੋਲਰਾਈਜੇਸ਼ਨ, ਜੋ ਧਰੁਵੀਕਰਨ ਸਾਰੇ ਮੁਲਕ 'ਚ ਕੀਤਾ ਹੈ, ਅੱਜ ਉਹ ਧਰੁਵੀਕਰਨ ਉਹ Punjab 'ਚ ਕਰਨਾ ਚਾਹੁੰਦੇ ਆ। ਕੇਵਲ ਤੇ ਕੇਵਲ ਵੋਟਾਂ ਲੈਣ ਲਈ ਲੋਕਾਂ ਨੂੰ ਵੰਡਣਾ ਚਾਹੁੰਦੇ ਆ। ਸੋ ਅਸੀਂ ਆਗਾਹ ਕਰਦੇ ਲੋਕਾਂ ਨੂੰ ਕਿ ਜਿਹੜਾ ਭਾਈਚਾਰਾ ਜਦੋਂ ਸਾਰਾ Punjab ਤੀਹ ਹਜ਼ਾਰ ਬੇਗੁਨਾਹਾਂ ਦੇ ਕਤਲਾਂ ਨਾਲ ਜਿਹਦੀ ਧਰਤੀ ਲਾਲ ਹੋ ਗਈ ਸੀ, ਉਦੋਂ ਭਾਈਚਾਰਾ ਨਹੀਂ ਵਿਗੜਿਆ, ਉਦੋਂ ਭਾਈਚਾਰੇ ਤੇ ਆਂਚ ਨਹੀਂ ਆਈ। ਅੱਜ ਭਾਰਤੀ ਜਨਤਾ ਪਾਰਟੀ ਤੇ ਮੋਦੀ ਸਾਹਿਬ ਉਸ ਭਾਈਚਾਰੇ ਨੂੰ ਡਿਸਟਰਬ ਕਰਕੇ, ਉਸ ਭਾਈਚਾਰੇ 'ਚ ਤਰੇੜਾਂ ਪਾ ਕੇ, ਉਸ ਭਾਈਚਾਰੇ ਨੂੰ ਤਹਿਸ ਨਹਿਸ ਕਰਕੇ ਕੇਵਲ ਤੇ ਕੇਵਲ ਵੋਟ ਦੀ ਰਾਜਨੀਤੀ ਕਰਨੀ ਚਾਹੁੰਦੀ ਹੈ। ਤੇ ਪੰਜਾਬੀਆਂ ਨੂੰ ਬਾਖਬਰ ਹੋਣਾ ਪੈਣਾ ਹੈ, ਪੰਜਾਬੀਆਂ ਨੂੰ ਇਸ ਗੱਲ ਤੇ ਵਿਚਾਰ ਕਰਨਾ ਪੈਣਾ ਹੈ ਔਰ ਇਸ ਗੱਲ ਦਾ ਜਵਾਬ ਦੇਣਾ ਪੈਣਾ ਹੈ। ਤੁਹਾਡੇ ਰਾਹੀਂ ਮੈਂ ਆਵਾਮ ਨੂੰ ਅਪੀਲ ਕਰਦਾ ਹਾਂ ਕਿ ਸਮਾਂ ਆ ਗਿਆ, ਆਪਾਂ ਜਾਗੀਏ ਔਰ ਜਿਹੜਾ ਅਮੀਰ ਵਿਰਸਾ ਹੈ Punjab ਦਾ, ਜਿਹੜੀ ਅਮੀਰ ਤਹਿਜ਼ੀਬ ਹੈ ਸਾਡੀ, ਇੱਕ ਅਮੀਰ ਸੰਸਕ੍ਰਿਤੀ ਹੈ ਸਾਡੀ, ਉਸ ਸੰਸਕ੍ਰਿਤੀ ਦੀ ਰਾਖੀ ਕਰੀਏ ਔਰ ਜਿਹੜਾ ਇੱਥੇ ਭਾਈਚਾਰਾ ਹਮੇਸ਼ਾ ਸਦੀਆਂ ਤੋਂ ਬਣਿਆ ਰਿਹਾ, ਉਸ ਭਾਈਚਾਰੇ ਨੂੰ ਕਿਸੇ ਵੀ ਕੀਮਤ ਤੇ ਡਿਸਟਰਬ ਨਾ ਹੋਣ ਦਈਏ। ਇਸ ਗੱਲ ਦੀ ਅਪੀਲ ਤੁਹਾਡੇ ਰਾਹੀਂ ਅਸੀਂ ਇੰਡੀਅਨ ਨੈਸ਼ਨਲ ਕਾਂਗਰਸ Punjab ਦੇ ਲੋਕਾਂ ਨੂੰ ਕਰਦੀ ਹੈ। ਇਹ ਕੇਵਲ ਤੇ ਕੇਵਲ ਜੁਮਲਾ ਸਰਕਾਰ ਹੈ। ਜਦ ਦੀ ਦੋ ਹਜ਼ਾਰ ਚੌਦਾਂ ਦੀ ਆਈ ਹੈ, ਉਦੋਂ ਦਾ ਗਰੀਬ ਗਰੀਬ ਹੋ ਗਿਆ, ਅਮੀਰ ਅਮੀਰ ਹੋ ਗਿਆ ਔਰ ਜਿਤਨਾ ਧਨ ਹੈ ਉਹ ਚੰਦ ਲੋਕਾਂ ਕੋਲ ਇਕੱਠਾ ਕਰਕੇ ਨਾ ਕਿਸੇ ਕਿਸਾਨ ਦੀ ਸੁਣੀ ਹੈ, ਨਾ ਕਿਸੇ ਮਜ਼ਦੂਰ ਦੀ ਸੁਣੀ ਹੈ, ਨਾ ਕਿਸੇ ਫੈਕਟਰੀ ਵਰਕਰ ਦੀ ਸੁਣੀ ਹੈ, ਨਾ ਕਿਸੇ ਮੁਲਾਜ਼ਮ ਦੀ ਸੁਣੀ ਹੈ। ਇਹਨਾਂ ਤਮਾਮ ਲੋਕਾਂ ਦੇ ਹਿੱਤਾਂ ਨੂੰ ਤਿਲਾਂਜਲੀ ਦੇ ਕੇ ਚੰਦ ਦੋਸਤ ਨੇ ਜਿਹੜੇ ਪ੍ਰਧਾਨ ਮੰਤਰੀ ਜੀ ਦੇ ਤੇ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਦੀ ਹਿੱਤਾਂ ਦੀ ਰਾਖੀ ਕਰਕੇ ਅੱਜ ਉਹਨਾਂ ਨੂੰ ਮਾਲੋ ਮਾਲ ਕਰਕੇ ਦੁਨੀਆ ਦੇ ਜਿਹੜੇ ਅਮੀਰ ਆਦਮੀ ਹੈ ਉਹਦੀ ਕਤਾਰ ਵਿੱਚ ਖੜੇ ਕਰ ਦਿੱਤਾ। ਅਸੀਂ ਤੁਹਾਡੇ ਰਾਹੀਂ ਇਹ ਵੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿੱਥੇ ਕਈ ਲੱਖ ਕਰੋੜ ਉਹਨਾਂ ਇੰਡਸਟਰੀਅਲਿਸਟਾਂ ਦਾ ਕਰਜ਼ਾ ਮਾਫ ਕਰ ਦਿੱਤਾ, ਭਾਰਤੀ ਜਨਤਾ ਪਾਰਟੀ ਨੇ Punjab ਦੇ ਕਿਸੇ ਕਿਸਾਨ ਦਾ ਇੱਕ ਰੁਪਈਆ ਮਾਫ ਨਹੀਂ ਕੀਤਾ। ਸਾਨੂੰ ਇਸ ਗੱਲ ਦਾ ਮਾਣ ਹੈ ਕਿ ਜਦੋਂ ਸਰਦਾਰ ਮਨਮੋਹਨ ਸਿੰਘ ਸਰਕਾਰ ਸੀ, ਅਸੀਂ ਗੱਲਾਂ ਨਹੀਂ ਕੀਤੀਆਂ, ਅਸੀਂ ਉਦੋਂ ਵੀ ਕਰਜ਼ੇ ਮਾਫ ਕੀਤੇ ਤੇ ਜਦੋਂ Punjab 'ਚ ਕਾਂਗਰਸ ਦੀ ਸਰਕਾਰ ਬਣੀ, ਅਸੀਂ ਕਿਸਾਨੀ ਦੇ ਉਦੋਂ ਵੀ ਕਰਜ਼ੇ ਮਾਫ ਕੀਤੇ। ਅਸੀਂ ਰੁਪਈਆ ਨਹੀਂ ਕੀਤਾ ਹੋਏਗਾ, ਬਾਰਾਂ ਆਨੇ ਕੀਤੇ। ਅਸੀਂ ਬਾਰਾਂ ਆਨੇ ਨਹੀਂ ਕੀਤੇ, ਅਸੀਂ ਅੱਠ ਆਨੇ ਕੀਤੇ, ਅਸੀਂ ਕੁਛ ਤਾਂ ਕੀਤਾ। ਲੇਕਿਨ ਮੋਦੀ ਸਾਹਿਬ ਨੇ ਤੇ ਉਹਨਾਂ ਦੀ ਸਰਕਾਰ ਨੇ ਕਿਸਾਨਾਂ ਦਾ ਕੁਛ ਨਹੀਂ ਕੀਤਾ, ਬਲਕਿ ਸਾਢੇ ਸੱਤ ਸੌ ਕਿਸਾਨ ਜਿਹੜਾ ਦਿੱਲੀ ਦੀਆਂ ਬਰੂਹਾਂ ਤੇ ਮਾਰਿਆ ਗਿਆ, ਸ਼ਹੀਦ ਹੋ ਗਿਆ। ਅੱਜ ਸਮਾਂ ਹੈ ਉਸ ਸਾਢੇ ਸੱਤ ਸੌ ਕਿਸਾਨ ਦੀ ਜਿਹੜੀ ਜਾਨ ਗਈ ਹੈ, ਪੰਜਾਬੀ ਲੋਕ ਉਹਦਾ ਲੇਖਾ ਜੋਖਾ ਕਰਨ ਔਰ ਪੰਜਾਬੀ ਲੋਕ ਇਸ ਗੱਲ ਦਾ ਵੀ ਲੇਖਾ ਜੋਖਾ ਕਰਨਗੇ ਜਿਹੜਾ ਸ਼ੰਭੂ ਬਾਰਡਰ ਤੇ ਹਰਿਆਣਾ ਪੁਲਿਸ ਨੇ ਆ ਕੇ Punjab ਦੀ ਸਰਜ਼ਮੀਨ ਤੇ ਆ ਕੇ ਗੋਲੀਆਂ ਮਾਰ ਕੇ ਸਾਡੇ ਇੱਕ ਨੌਜਵਾਨ ਕਿਸਾਨ ਨੂੰ ਸ਼ਹੀਦ ਕੀਤਾ। ਅੱਜ ਪੰਜਾਬੀ ਲੋਕਾਂ ਨੂੰ ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਅੱਜ ਵੇਲਾ ਹੈ, ਵੇਲਾ ਗੁਆ ਕੇ ਬਾਅਦ ਵਿੱਚ ਫਿਰ ਇਤਰਾਜ਼ ਕਰਨਾ ਜਾਂ ਗਿਲਾ ਕਰਨਾ, ਉਹਦੇ ਨਾਲ ਗੱਲ ਬਣਦੀ ਨਹੀਂ। ਅੱਜ ਹੀ ਮੌਕਾ ਹੈ, ਇਹਨਾਂ ਤਮਾਮ ਚੀਜ਼ਾਂ ਦਾ ਜਿਹੜਾ ਫੈਸਲਾ ਔਰ ਇਹਨਾਂ ਤਮਾਮ ਚੀਜ਼ਾਂ ਦਾ ਜਿਹੜਾ ਹਿਸਾਬ ਹੈ ਉਹ ਕੇਂਦਰ ਸਰਕਾਰ ਨਾਲ ਕੀਤਾ ਜਾਏ। ਸਾਨੂੰ ਇਸ ਗੱਲ ਦਾ ਗਿਲਾ ਹੈ ਕਿ ਮੋਦੀ ਸਾਹਿਬ, ਤੁਹਾਡੇ ਟਾਈਮ 'ਚ ਮਹਿੰਗਾਈ ਨੇ ਲੱਕ ਤੋੜਤਾ। ਜਿਹੜਾ ਸਿਲੰਡਰ ਚਾਰ ਸੌ ਰੁਪਏ ਦਾ ਮਿਲਣਾ ਚਾਹੀਦਾ ਸੀ, ਅੱਜ ਉਹ ਹਜ਼ਾਰ ਰੁਪਏ ਦਾ ਮਿਲਦਾ। ਅੱਜ ਟਮਾਟਰ, ਅੱਜ ਪਿਆਜ਼, ਅੱਜ ਘਰ ਦੀਆਂ ਤਮਾਮ ਚੀਜ਼ਾਂ ਜਿਹੜੀਆਂ ਹੈ ਉਹਨਾਂ ਨੂੰ ਹੱਥ ਲਾਉਣ ਨਾਲ ਕਰੰਟ ਲੱਗਦਾ ਹੈ। ਬੀਬੀਆਂ ਰਸੋਈ 'ਚ ਜਾਣ ਤੋਂ ਡਰਦੀਆਂ ਹੈ। ਬੀਬੀਆਂ ਨੂੰ ਰਸੋਈ ਦਾ ਇੰਨਾ ਫਿਕਰ ਹੈ ਕਿ ਇੰਨਾ ਕਿਸੇ ਹੋਰ ਚੀਜ਼ ਦਾ ਫਿਕਰ ਨਹੀਂ, ਕਿਉਂਕਿ ਚਾਰੇ ਪਾਸੇ ਐਡੀ ਬੜੀ ਮਹਿੰਗਾਈ ਹੋ ਗਈ ਕਿ ਅੱਜ ਡੀਜ਼ਲ ਤੇ ਪੈਟਰੋਲ ਜਿਹੜਾ ਹੈ ਇਹ ਸੌ ਰੁਪਏ ਦੇ ਲਾਗੇ ਚਲਾ ਗਿਆ, ਕਰੀਬ ਸੌ ਰੁਪਈਆ ਹੋ ਗਿਆ ਔਰ ਉਹਦਾ ਓਵਰਆਲ ਅਸਰ ਸਾਰੀ ਇਕੋਨਮੀ ਤੇ ਪੈ ਕੇ ਜ਼ਬਰਦਸਤ ਮਹਿੰਗਾਈ ਹੈ, ਜ਼ਬਰਦਸਤ ਬੇਰੁਜ਼ਗਾਰੀ ਹੈ, ਜ਼ਬਰਦਸਤ ਬੇਚੈਨੀ ਹੈ ਔਰ ਜ਼ਬਰਦਸਤ ਮੁਲਕ ਦੇ ਵਿੱਚ ਜਿਹੜੀ ਵੰਡ ਪਾਊ ਨੀਤੀ ਹੈ ਉਹਦਾ ਜਿਹੜਾ ਅਸਰ ਹੈ ਉਹ ਸਾਰੇ ਮੁਲਕ ਦਿਖ ਰਿਹਾ। ਸੋ ਇੱਕ ਪਾਸੇ ਤਾਂ ਇਹ ਭਾਰਤੀ ਜਨਤਾ ਪਾਰਟੀ ਹੈ, ਦੂਜੇ ਪਾਸੇ ਅਸੀਂ ਕਹਿੰਦੇ ਆ ਕਿ ਦੋ ਸਾਲ ਪਹਿਲਾਂ ਲੋਕਾਂ ਨਾਲ ਝੂਠ ਬੋਲ ਕੇ, ਲਾਰੇ ਲੱਪੇ ਲਾ ਕੇ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਨੇ Punjab 'ਚ ਬਣਾਈ ਸੀ, ਕਹਿੰਦੇ ਸੀ ਬੀਬੀਆਂ ਨੂੰ ਅਸੀਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਕਹਿੰਦੇ ਸੀ ਕਿ ਵੀਆਈਪੀ ਕਲਚਰ ਖਤਮ ਕਰਾਂਗੇ, ਕਹਿੰਦੇ ਸੀ ਬੇਰੁਜ਼ਗਾਰੀ ਦੂਰ ਕਰਾਂਗੇ, ਕਹਿੰਦੇ ਸੀ ਕਾਨੂੰਨ ਵਿਵਸਥਾ ਠੀਕ ਕਰਾਂਗੇ, ਕਹਿੰਦੇ ਸੀ ਬੇਅਦਬੀਆਂ ਦੇ ਮਸਲੇ ਨੂੰ ਹੱਲ ਕਰਾਂਗੇ, ਕਹਿੰਦੇ ਸੀ ਕਿ ਡਰੱਗਸ ਦੇ ਮਸਲੇ ਨੂੰ ਹੱਲ ਕਰਾਂਗੇ। ਲੇਕਿਨ ਅੱਜ ਦੀ ਤਰੀਕ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਇੱਕ ਪਾਸੇ ਛਿੱਕੇ ਟੰਗ ਕੇ ਇਹ ਤਾਕਤ ਦੇ ਨਸ਼ੇ ਵਿੱਚ ਸੁੱਤੇ ਪਏ ਹੈ ਔਰ ਅੱਜ Punjab ਦੇ ਲੋਕ ਮਹਿਸੂਸ ਕਰਦੇ ਹੈ ਕਿ ਦੋ ਸਾਲ ਪਹਿਲਾਂ ਅਸੀਂ ਇਹਨਾਂ ਲੋਕਾਂ ਨੂੰ ਵੋਟ ਪਾ ਕੇ ਗਲਤੀ ਕੀਤੀ ਹੈ ਔਰ ਅੱਜ ਉਹਦਾ ਖਮਿਆਜ਼ਾ ਸਾਰਾ Punjab ਭੁਗਤ ਰਿਹਾ। ਸੋ ਤੁਹਾਡੇ ਰਾਹੀਂ ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਆਓ, ਅੱਜ ਮੌਕਾ ਹੈ, ਕੇਂਦਰ ਦੇ ਵਿੱਚ ਇੰਡੀਆ ਦਾ ਜਿਹੜਾ ਗਠਬੰਧਨ ਹੈ, ਇੰਡੀਆ ਦਾ ਜਿਹੜਾ ਗੱਠਜੋੜ ਹੈ, ਜਿਹੜਾ ਜੋੜਨ ਦੀ ਗੱਲ ਕਰਦਾ ਹੈ, ਜਿਹੜਾ ਤੋੜਨ ਵਾਲੀਆਂ ਜਿਹੜੀਆਂ ਤਾਕਤਾਂ ਉਹਨਾਂ ਤੋਂ ਖਿਲਾਫ ਲੜਦਾ ਹੈ ਔਰ ਇੱਕੋ ਤਾਕਤ ਹੈ ਜਿਹੜੀ ਅੱਜ ਸਿਰਫ ਤੇ ਸਿਰਫ ਜੋੜਨ ਦੀ ਗੱਲ ਕਰਦੀ ਹੈ, ਉਹ ਇੰਡੀਅਨ ਨੈਸ਼ਨਲ ਕਾਂਗਰਸ ਹੈ, ਉਹ ਰਾਹੁਲ ਗਾਂਧੀ ਹੈ ਔਰ ਕੁਝ ਤਾਕਤਾਂ ਜਿਹੜੀਆਂ ਦੇਸ਼ ਦੇ ਅੰਦਰ ਹੋਰ ਲਾਈਕ ਮਾਈਂਡਡ ਹੈ ਉਹ ਸਾਡੇ ਨਾਲ ਜੁੜੀਆਂ ਹੈ, ਉਹ ਸਾਡੇ ਨਾਲ ਚੱਲ ਕੇ ਮੁਲਕ ਦੇ ਅੰਦਰ ਇਹ ਜਿਹੜੀ ਮੋਦੀ ਦੀ ਸਰਕਾਰ ਹੈ ਇਹਨੂੰ ਚੱਲਦਾ ਕਰਨ ਵਾਸਤੇ ਵਚਨਬੱਧ ਹੈ। ਤੁਹਾਡੇ ਰਾਹੀਂ ਅਸੀਂ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ ਕਿ ਆਓ, ਐ ਬਹਾਦਰ ਪੰਜਾਬੀਓ, ਐ ਗੈਰਤਮੰਦ ਪੰਜਾਬੀਓ, ਸਮਾਂ ਹੈ, ਇਹ ਸਮਾਂ ਜੇ ਨਿਕਲ ਗਿਆ ਮੁੜ ਕੇ ਸਮਾਂ ਹੱਥ ਨਹੀਂ ਆਏਗਾ। ਲਮਹੋਂ ਨੇ ਖਤਾ ਕੀ ਥੀ, ਸਦੀਆਂ ਨੇ ਸਜ਼ਾ ਪਾਈ ਥੀ। ਇੱਕ ਦਿਨ ਦੀ ਗਲਤੀ ਨਾਲ ਮੁੜ ਕੇ ਜਿਹੜੀਆਂ ਚੀਜ਼ਾਂ ਹੱਥ ਨਹੀਂ ਆਉਂਦੀਆਂ।
ਹੁਣ ਸਮਾਂ ਆ ਗਿਆ, ਇਹ ਵੀ ਅਸੀਂ ਗੱਲ ਕਹਿੰਦੇ ਆ ਕਿ ਲੋਕ ਸਮਝ ਚੁੱਕੇ ਆ, ਲੋਕਾਂ ਦੀ ਸਮਝ 'ਚ ਆ ਗਈ ਗੱਲ, ਚਾਹੇ ਕੇਂਦਰ 'ਚ ਬੀਜੇਪੀ ਹੋਏ, ਚਾਹੇ Punjab ਦੀ ਆਮ ਆਦਮੀ ਪਾਰਟੀ ਹੋਵੇ। ਹੁਣ ਜ਼ਾਤਾਂ ਧਰਮਾਂ ਤੇ ਵੰਡ ਕੇ ਗੱਲ ਨਹੀਂ ਚੱਲਣੀ। ਉਹ ਆਲਮ ਲਾਹੌਰ ਦੀਆਂ ਲਾਈਨਾਂ ਹੈ, ਕਹਿੰਦਾ ਇੱਥੇ ਅਮਲਾਂ ਦੇ ਹੋਣਗੇ ਨਵੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਹੁਣ ਉਹ ਸਮਾਂ ਆ ਗਿਆ ਕਿ ਜ਼ਾਤਾਂ ਧਰਮਾਂ ਤੋਂ ਪਰਾਂ ਹੋ ਕੇ, ਉਹ ਤੋਂ ਲਾਂਭੇ ਹੋ ਕੇ ਲੋਕ ਫਤਵਾ ਦੇਣਗੇ ਔਰ ਉਹ ਜਿਹੜਾ ਫਤਵਾ ਹੈ, ਅੱਜ ਵਾਤਾਵਰਣ ਜਿਹੜਾ ਹੈ ਉਹ ਕਾਂਗਰਸ ਦੇ ਹੱਕ 'ਚ ਹੈ। Punjab ਦੇ ਲੋਕੀ,
ਰਾਣਾ ਜੀ, ਰਾਣਾ ਜੀ, ਤੁਸੀਂ ਗੱਲ ਕੀਤੀ ਹੈ ਕਿਸਾਨਾਂ ਦੀ, ਕੱਲ੍ਹ ਇੱਕ।
ਮੈਂ ਗੱਲ ਮੁਕਾ ਲਵਾਂ ਆਪਣੀ, ਤੁਸੀਂ ਜਿੰਨੇ।